ABP ਸਾਂਝਾ ਨਾਲ Gurbakhsh Khalsa ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਤੇ ਵਿਦੇਸ਼ ਤੋਂ ਫੰਡ ਲੈਣ ਵਾਲੇ ਇਲਜ਼ਾਮ ਖੋਖਲੇ ਨੇ। ਖਾਲਸਾ ਮੁਤਾਬਕ ਸੰਗਤਾਂ ਦੀ ਕੀਤੀ ਸੇਵਾ ਨਾਲ ਮੁਹਿੰਮ ਚਲਾਈ ਗਈ ਸੀ। ਗੁਰਬਖਸ਼ ਸਿੰਘ ਖਾਲਸਾ ਨੇ ਬਾਪੂ ਸੂਰਤ ਸਿੰਘ ਖਾਲਸਾ ਤੋਂ ਵੀ ਸਵਾਲ ਪੁੱਛਿਆ ਕਿ ਉਹਨਾਂ ਕੋਲ ਫੰਡ ਕਿੱਥੋਂ ਆ ਰਹੇ ਨੇ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਇਰਲ ਹੋਇਆ ਸੀਗਾ ਇੱਕ ਆਡੀਓ, ਤੁਹਾਨੂੰ ਕੋਈ ਬਾਹਰੋਂ ਫੋਨ ਕਰ ਰਿਹਾ, ਤੁਸੀਂ ਉਹ ਤੋਂ 7 ਲੱਖ ਰੁਪਈਆ ਮੰਗ ਰਹੇ ਸੀ। ਇਹ ਪੂਰੇ ਮੀਡੀਆ ਦੇ ਅੰਦਰ ਇਹ ਗੱਲ ਘੁੰਮੀ, ਸਾਡੇ ਕੋਲ ਵੀ ਆਈ ਕਿ ਤੁਸੀਂ ਕਿਹਾ ਕਿ ਮੇਰੀ ਸਿਹਤ ਬੜੀ ਖਰਾਬ ਹੋ ਚੁੱਕੀ ਹੈ, ਮੈਨੂੰ 7 ਲੱਖ ਰੁਪਈਆ ਭੇਜੋ।
ਹਾਂ,
ਇਸ ਤਰ੍ਹਾਂ ਦਾ ਕਿਸੇ ਬੰਦੇ ਨੇ ਰਿਕਾਰਡਿੰਗ ਸਾਡੇ ਕੋਲ ਭੇਜੀ ਸੀ।
ਮੈਂ ਬੇਨਤੀ ਇਹ ਕਰ ਰਿਹਾ ਭਾਈ ਸਾਹਿਬ ਜੀ, ਉਸ ਬੰਦੇ ਨੇ ਮੈਨੂੰ 4 ਦਿਨ ਪਹਿਲੇ ਫੋਨ ਕਰਦਾ ਰਿਹਾ, ਲਗਾਤਾਰ 4 ਦਿਨ ਫੋਨ ਕੀਤਾ। ਗੁਰਮੀਤ ਸਿੰਘ ਆ, ਉਹ ਕੈਨੇਡਾ ਤੋਂ, ਪਤਾ ਨਹੀਂ ਕਿ ਅਮਰੀਕਾ 'ਚ ਰਹਿੰਦਾ ਹੈ ਨਾ। ਉਹਨੇ ਨਾਟਕਬਾਜ਼ੀ ਖੇਡੀ ਮੇਰੇ ਨਾਲ। ਮੈਨੂੰ ਕਹਿੰਦਾ, ਭਾਈ ਸਾਹਿਬ ਜੀ, ਅਸੀਂ ਇੱਥੇ ਨਾ ਤੁਹਾਡੇ ਸਿਹਤ ਵਾਸਤੇ, ਸਿਹਤ ਜਾਤੀ ਵਾਸਤੇ ਅਸੀਂ ਮਾਇਆ ਇਕੱਠੀ ਕੀਤੀ ਹੋਈ ਹੈ, ਅਸੀਂ ਤੁਹਾਨੂੰ ਮਾਇਆ ਭੇਜਣੀ ਹੈ। ਤੇ ਮੈਂ ਕਿਹਾ, ਭਾਈ ਮੈਨੂੰ ਲੋੜ ਨਹੀਂ ਹੈਗੀ ਮਾਇਆ ਦੀ। 3-4 ਦਿਨ ਮੈਨੂੰ ਟਾਲਦਾ ਰਿਹਾ। ਅੰਤ ਦੇ ਟਾਈਮ ਮੈਨੂੰ ਕਹਿੰਦਾ ਵੀ ਤੈਨੂੰ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਗਿਆ ਸੀ, ਇਹ ਤੁਹਾਨੂੰ ਮਾਇਆ ਭੇਜਣੀ ਸੀ, ਕਿਸ ਜਰੀਏ ਭੇਜੀ। ਮੈਨੂੰ ਕੀ ਪਤਾ ਸੀ ਉਹਦੀ ਕੀ ਚਾਲ ਹੈ ਨਾ। ਤੇ ਕਹਿੰਦਾ ਵੀ ਤੁਸੀਂ ਆਪਣਾ ਖਾਤਾ ਨੰਬਰ ਦੇ ਦਿਓ ਮੈਨੂੰ। ਕਿਸੇ ਬੰਦੇ ਨੇ ਵੀ, ਉਹ ਗੁਰਮੀਤ ਸਿੰਘ ਮੈਨੂੰ ਇਹ ਨਾ ਦੱਸ ਦੇ ਵੀ ਮੈਨੂੰ ਕਿਹੜੇ ਪੈਸੇ ਭੇਜੇ ਉਹਨੇ। ਜੇ ਉਹਨੇ ਪੈਸੇ ਇਹ,
ਤੁਸੀਂ ਉਹ ਫੋਨ 'ਚ ਕਹਿ ਰਹੇ ਹੋ ਕਿ ਅਗਰ ਤੁਸੀਂ ਪੈਸੇ ਭੇਜ ਸਕਦੇ ਹੋ ਭੇਜ ਦਿਓ।
ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਜਦੋਂ 4 ਦਿਨ ਮੇਰੀ ਉਹਨੇ ਮਤਲਬ ਵੀ ਮੈਨੂੰ ਜਲੀਲ ਕਰਨ ਵਾਸਤੇ ਉਹਨੇ ਪ੍ਰੋਪਗੈਂਡਾ ਬਣਾਇਆ ਹੋਇਆ ਸੀ, ਹੈ ਨਾ। ਤੇ ਮੈਂ ਹਾਰ ਕੇ ਐਂਡ ਕੇ ਇਹ ਕਹਿਤਾ ਵੀ ਜੇ ਤੁਸੀਂ ਨਹੀਂ ਉਹ ਕਰ ਸਕਦੇ ਵੀ ਪੈਸੇ ਭੇਜ ਦਿਓ। ਜੇ ਗੁਰਮੀਤ ਸਿੰਘ ਨੇ ਪੈਸੇ ਮੇਰੇ ਤੋਂ ਕਿਹਾ ਵੀ ਮੇਰੇ ਤੋਂ ਇਹਨੇ ਪੈਸੇ ਲਏ ਨੇ, ਇੱਕ ਨਵੇਂ ਪੈਸੇ ਦਾ ਮੈਨੂੰ ਕੋਈ ਸਬੂਤ ਦੇ ਦੇ ਜਾਂ ਕੋਈ ਹੋਰ ਜਥੇਬੰਦੀ।
ਤੁਸੀਂ ਕਿਹਾ ਭੇਜ ਦਿਓ, ਜਿਹੜੇ ਲੋਕ ਤੁਹਾਨੂੰ ਪਹਿਲਾਂ ਕਹਿੰਦੇ ਸੀ ਪੈਸਿਆਂ ਬਾਰੇ ਉਹਨਾਂ ਤੋਂ ਪੈਸੇ ਮੰਗਾਉਂਦੇ ਸੀ, ਇਹਦਾ ਮਤਲਬ ਤੁਸੀਂ ਪੈਸੇ ਤੁਹਾਡੇ ਕੋਲ ਆਉਂਦੇ ਰਹੇ ਨੇ।
ਹਾਂ, ਨਹੀਂ, ਮੈਂ ਨਹੀਂ ਕਿਸੇ ਤੋਂ ਪੈਸਾ, ਕਿਸੇ ਦਾ ਕੋਈ ਪੈਸਾ ਨਹੀਂ ਆ।
ਕਦੇ ਅੱਜ ਤੱਕ ਕੋਈ ਬਾਹਰੋਂ ਰੁਪਈਆ ਆਇਆ?
ਜਿਹੜੇ ਮੇਰੇ ਰਿਸ਼ਤੇਦਾਰ, ਜਿਹੜੇ ਮੇਰੇ ਸੱਜਣ ਮਿੱਤਰ ਨੇ, ਉਹਨਾਂ ਨੇ ਹੀ ਮੇਰੀ ਮਦਦ ਕੀਤੀ ਹੈ, ਠੀਕ ਹੈ। ਉਹ ਵੀ ਉੱਥੇ ਸੰਘਰਸ਼ ਦੇ ਵਿੱਚ ਜਿਹੜੇ ਪੈਸੇ ਲੱਗੇ ਆ। ਹੋਰ ਅਸੀਂ ਕਿਸੇ ਤੋਂ ਕੋਈ ਬੰਦਾ ਪ੍ਰੂਫ ਦੇ ਦੇ ਮੈਨੂੰ। ਅੱਜ ਤੱਕ ਵੀ ਮੈਂ ਕਹਿਣਾ, ਮੈਂ ਇੱਥੇ ਪਹਿਲਾਂ ਮੀਡੀਆ 'ਚ ਤੁਹਾਡੇ ਕੋਲ ਵੀ ਕਿਹਾ ਹੋਇਆ ਤੇ ਬਾਕੀ ਚੈਨਲਾਂ 'ਤੇ ਵੀ ਕਿਹਾ ਹੋਇਆ।
ਸਿੰਘ ਖਾਲਸਾ ਕਿਉਂ ਤੁਹਾਡੇ ਤੇ ਬਾਰ-ਬਾਰ ਅਟੈਕ ਕਰਦੇ ਨੇ? ਜਦੋਂ ਵੀ ਉਹਨਾਂ ਨਾਲ ਗੱਲ ਹੋਈ ਆ, ਰੇਡੀਓ ਤੇ ਗੱਲ ਹੋਈ ਲੋਕਾਂ ਨਾਲ, ਟੀਵੀ ਤੇ ਗੱਲ ਹੋਈ, ਲੋਕਾਂ ਨੇ ਬਾਰ-ਬਾਰ ਉਹਨਾਂ ਨੇ ਅਟੈਕ ਕੀਤਾ ਕਿ ਪੈਸਾ ਨਾ ਭੇਜ ਦਿਓ, ਪੈਸੇ ਕਰਕੇ ਪਹਿਲਾਂ ਗੁਰਬਖਸ਼ ਜਿਹੜਾ ਵਿਕਿਆ ਗਿਆ, ਜਿਹੜਾ ਬਾਰ-ਬਾਰ ਸਿੱਖ ਪੰਥ ਦੇ ਲੋਕ ਵੀ ਕਹਿੰਦੇ ਨੇ।
ਹਾਂ, ਮੈਂ ਇਹ ਗੱਲ ਕਹਿਣਾ ਵੀ ਹੁਣ ਇਸੇ ਗੱਲ ਤੇ ਤੁਸੀਂ ਆ ਜਾਓ ਇੱਕ ਮਿੰਟ ਵਾਸਤੇ, ਹੈ ਨਾ, ਵੀ ਕੀ ਬਾਪੂ ਦੇ ਸੰਘਰਸ਼ ਵਾਸਤੇ ਹੁਣ ਸਿੰਘ ਮਾਇਆ ਨਹੀਂ ਭੇਜ ਰਹੇ ਕਿ ਜਾਂ ਬਾਪੂ ਦੇ ਸੰਘਰਸ਼ ਵਾਸਤੇ ਸਿੰਘ ਅਰਦਾਸ ਨਹੀਂ ਕਰ ਰਹੇ, ਹੈ ਨਾ? ਜੇ ਇੰਨਾ ਹੀ ਉਹ ਸੱਚੇ ਸੁੱਚੇ ਨੇ ਨਾ, ਇੰਨੀ ਗੱਲ ਹੈ ਉਹਨਾਂ ਦੇ ਅੰਦਰ, ਤੇ ਉਹੀ ਦੱਸ ਦੇਣ ਵੀ ਉਹਨਾਂ ਕੋਲ ਕੀ ਕੋਈ ਪੈਸਾ ਨਹੀਂ ਆਇਆ ਸੰਘਰਸ਼ ਨੂੰ ਚਾਲੂ ਕਰਨ ਵਾਸਤੇ ਜਾਂ ਸੰਘਰਸ਼ ਕਿਸ ਤਰ੍ਹਾਂ ਚਲਾ ਰਹੇ ਨੇ ਫਿਰ ਉਹ।